ਗੰਗਾ ਦਾ ਧਰਤੀ ਉੱਪਰ ਆਉਣਾ। ਭਗੀਰਥ ਨੇ ਬ੍ਰਹਮਾ ਜੀ ਦਾ ਧਿਆਨ ਛੱਡ ਕੇ ਸ਼ਿਵਜੀ ਨੂੰ ਅਰਾਧਨਾ ਸ਼ੁਰੂ ਕੀਤਾ। ਇੱਕ ਅੰਗੂਠੇ ਦੇ ਭਾਰ ਖਲੋ ਕੇ ਇੱਕ ਸਹੰਸਰ ਸਾਲ ਅਰਾਧਦੇ ਰਹੇ ਤਾਂ ਮਹਾਦੇਵ ਜੀ ਖੁਸ਼ ਹੋ ਕੇ ਭਗੀਰਥ ਦੇ ਕੋਲ ਆਏ ਤੇ ਬੋਲੇ, "ਹੇ ਰਾਜਨ, ਤੇਰੀ ਮਨੋਕਾਮਨਾ ਨੂੰ ਮੈਂ ਜਾਚ ਗਿਆ ਹਾਂ। ਗੰਗਾ ਦੇ ਤੇਜ਼ ਵੇਗ ਨੂੰ ਝੱਲਣ ਵਾਸਤੇ ਤਿਆਰ ਹਾਂ। ਗੰਗਾ ਰਾਹੀਂ ਤੇਰੇ ਪਿਤਰਾਂ ਦਾ ਪਾਰ ਉਤਾਰਾ ਹੋ ਜਾਵੇਗਾ।" ਉਧਰ ਗੰਗਾ ਨੇ ਅਨੁਭਵ ਕੀਤਾ ਤੇ ਉਸਨੇ ਮਨ ਹੀ ਮਨ ਸੋਚਿਆ ਕਿ ਮੈਂ ਸ਼ਿਵਜੀ ਨੂੰ ਆਪਣੇ ਬਲ ਨਾਲ ਧੱਕ ਕੇ ਪਤਾਲ ਲੈ ਜਾਵਾਂਗੀ। ਉਸਦੇ ਅਭਿਮਾਨ ਨੂੰ ਤੋੜਨ ਵਾਸਤੇ ਸ਼ਿਵਜੀ ਖਲੋ ਗਏ। ਜਦੋਂ ਗੰਗਾ ਆਕਾਸ਼ੋਂ ਡਿੱਗੀ ਤਾਂ ਸ਼ਿਵਜੀ ਨੇ ਆਪਣੀ ਮਾਇਆ ਸ਼ਕਤੀ ਨਾਲ ਉਸਨੂੰ ਆਪਣੀਆਂ ਜਟਾਂ ਵਿੱਚ ਲੁਕਾ ਲਿਆ। ਜਟਾਂ ਵਿੱਚ ਗੰਗਾ ਲੁਕੀ ਦੇਖ ਕੇ ਭਗੀਰਥ।